ਤੁਸੀਂ ਆਪੋ ਆਪਣੇ ਮਾਰੋ ਆਪਣੇ ਰਿਸ਼ਤੇਦਾਰਾਂ ਵੱਲ, ਪਰਿਵਾਰਾਂ ਵੱਲ ਧਿਆਨ, ਜਿੱਥੇ ਨਸ਼ਾ ਵੀ ਹੈ ਨਹੀਂ ਤਾਂ ਵੀ ਕੁੱਤ ਕਲੇਸ਼ ਘਰਾਂ 'ਚ ਪਿਆ ਹੀ ਰਹਿੰਦਾ, ਲੜਾਈਆਂ ਪਈਆਂ ਰਹਿੰਦੀਆਂ। ਨਸ਼ੇ ਐਬ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਇਸ ਤੋਂ ਅਗਲੇ ਵੀ ਐਬ ਹੈਗੇ ਆ ਨਾ। ਕਿਹੜੇ ਭਲਾ? ਐਬ ਤਨ ਚਿੱਕੜੋ। ਸ੍ਰੀ ਰਾਗ ਮਹਲਾ ਪਹਿਲਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਐਬ ਤਨ ਚਿੱਕੜੋ। ਐਬਾਂ ਦਾ ਚਿੱਕੜ ਆ ਬੰਦੇ ਦੇ ਤਨ ਵਿੱਚ, ਚਿੱਕੜ ਹੈ, ਚਿੱਕੜ ਵਿੱਚ ਤੁਰਨਾ ਕਿੰਨਾ ਔਖਾ ਹੁੰਦਾ। ਅੱਜ ਲੋਕਾਂ ਕੋਲ ਤੁਰਿਆ ਕੋਈ ਨਹੀਂ ਜਾ ਰਿਹਾ ਗੁਰੂ ਦੇ ਰਾਹ ਤੇ, ਕਿਉਂਕਿ ਚਿੱਕੜ 'ਚ ਕਿੱਦਾਂ ਤੁਰ ਪੈਣਗੇ? ਚਿੱਕੜ ਤੁਰਨ ਨਹੀਂ ਦਿੰਦਾ ਜੀ। ਚਿੱਕੜ ਵਿੱਚ ਤਾਂ ਅੱਛਾ, ਚਿੱਕੜ ਵਿੱਚ ਸਭ ਤੋਂ ਵੱਧ ਡਰ ਕਾਹਦਾ ਹੁੰਦਾ ਭਲਾ ਸਾਧ ਸੰਗਤ ਜੀ? ਬੋਲੋ ਸਾਰੇ, ਕਿ ਮੈਂ ਕਿਤੇ ਤਿਲਕ ਨਾ ਜਾਵਾਂ। ਚਿੱਕੜ ਵਿੱਚ ਸਭ ਤੋਂ ਵੱਧ ਡਰ ਕਾਹਦਾ ਹੁੰਦਾ ਜੀ ਭਲਾ? ਮੈਂ ਕਿਤੇ ਤਿਲਕ ਨਾ ਜਾਵਾਂ। ਤੇ ਐਬਾਂ ਦਾ ਚਿੱਕੜ ਅੱਜ ਤਿਲਕੀ ਰਿਹਾ ਸਮਾਜ। ਰੋਜ਼ ਕੋਈ ਨਾ ਕੋਈ ਅਖਬਾਰਾਂ 'ਚ ਖਬਰ ਆਪਣੇ ਸਮਾਜ ਵਿੱਚ ਆਉਂਦੀ, ਜਿੱਥੇ ਤਿਲਕੇ ਦੀ ਖਬਰ ਆਉਂਦੀ ਰੋਜ਼। ਧਰਮ ਤੋਂ ਡਿੱਗ ਪਿਆ, ਤਿਲਕ ਗਿਆ ਬੰਦਾ, ਐਬ। ਨਸ਼ਾ ਹੀ ਐਬ ਥੋੜਾ ਕਰਨਾ, ਨਸ਼ੇ ਤੋਂ ਤਾਂ ਅਗਲੀ ਗੱਲ ਸ਼ੁਰੂ ਹੋਣੀ। ਨਸ਼ਾ ਤੇ ਇੱਕ ਮੈਂ ਕਹਿੰਦਾ ਆਪਣੇ ਸਮਾਜ ਵਿੱਚ ਵੇਖੀ ਕਿੰਨੇ ਪਰਸੈਂਟ ਲੋਕ, ਜਦੋਂ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਆਪਾਂ ਜੇ ਆਪਾਂ ਸਮਾਜ ਵਿੱਚ ਨਸ਼ੇ ਦੀ ਗੱਲ ਕਰੀਏ, ਨਸ਼ੇ ਹੁਣ ਆਪਾਂ ਕਈ ਘਰ ਐਸੇ ਜਿਨ੍ਹਾਂ ਘਰਾਂ 'ਚ ਕੋਈ ਨਸ਼ਾ ਨਹੀਂ ਪੀਂਦਾ, ਸ਼ਰਾਬ ਪੀਂਦੇ ਨਹੀਂ ਕੋਈ, ਪਰ ਫੇਰ ਵੀ ਇੱਕ ਮਕਾਨ ਦੇ ਛੱਤ ਥੱਲੇ ਪਿਓ ਪੁੱਤ ਰਹਿਣ। ਅੱਛਾ ਕਮਾਲ ਦੀ ਗੱਲ, ਉਹ ਤੇ ਦੋਵਾਂ ਪਿਓ ਪੁੱਤਾਂ ਨੇ ਛਕਿਆ ਵੀ ਅੰਮ੍ਰਿਤ ਹੈ, ਨੌ ਸੱਸ ਨੇ ਵੀ ਅੰਮ੍ਰਿਤ ਛਕਿਆ, ਗਾਤਰੇ ਵੀ ਪਾਏ ਹੈ, ਕਿਰਪਾਨਾਂ ਵੀ ਪਾਈਆਂ ਨੇ, ਪਰ ਫੇਰ ਵੀ ਇੱਕ ਦੂਜੇ ਦੇ ਅੱਗੇ ਬਹਿਣ ਨੂੰ ਤਿਆਰ, ਬੋਲੋ ਸਾਰੇ ਜੀ, ਨਹੀਂ ਹੈਗੇ। ਇਹਨੂੰ ਆਪਾਂ ਬਾਣੀ ਚੋਂ ਪੜ੍ਹੀਏ, ਸੌਖਾ ਸਮਝ ਆ ਜਾਊਗਾ। ਬਸੰਤ ਮਹਲਾ ਪਹਿਲਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਮਹਾਰਾਜ ਕਹਿੰਦੇ ਸਾਲ ਗ੍ਰਾਮ ਬਿਪ ਪੂਜ ਮਨਾਵੋ, ਕ੍ਰਿਤ ਤੁਲਸੀ ਮਾਲਾ, RAM ਨਾਮ ਜਪ ਬੇੜਾ ਬਾਂਧੋ, ਦਇਆ ਕਰੋ ਦਇਆਲਾ, ਕਾਹੇ ਕਲਰਾ ਸਿੰਚੋ ਜਨਮ ਗਵਾਵੋ, ਕਾਚੀ ਟੈਗ ਦਵਾਲ ਕਾਹੇ ਗੱਚ ਲਾਵੋ। ਕੱਚੀ ਕੰਧ ਹੋਵੇ, ਕਿਉਂ ਸਾਧ ਸੰਗਤ ਜੀ, ਕੱਚੀ ਕੰਧ ਹੋਵੇ ਤੇ ਉਹਦੇ ਤੇ ਸੀਮੈਂਟ ਦਾ ਪਲਸਤਰ ਖਲੋ ਸਕਦਾ ਭਲਾ? ਕੱਚੀ ਕੰਧ ਡਿੱਗ ਰਹੀ ਹੋਵੇ ਤੇ ਕੋਈ ਕਵੇ ਇਹਨੂੰ ਆਪਾਂ ਪੱਕੀ ਕਰ ਦਿੰਦੇ ਆ, ਇਹ ਡਿੱਗੂਗੀ ਨਹੀਂ, ਤੇ ਉਹ ਲਿਆ ਕੇ ਸੀਮੈਂਟ ਦੀ ਦੋ ਬੋਰੀਆਂ ਤੇ ਵਿੱਚ ਰੇਤਾ ਪਾ ਕੇ ਤੇ ਪਲਸਤਰ ਕਰਨ ਲੱਗ ਪਏ, ਤੇ ਬਾਪੂ ਆਵੇ ਉਹ ਕਹਿੰਦਾ ਕਮਲਿਓ ਕੱਚੀਆਂ ਕੰਧਾਂ ਤੇ ਪਲਸਤਰ ਨਹੀਂ ਖਲੋਂਦਾ ਹੁੰਦਾ, ਇਹ ਡਿੱਗ ਪੈਣਾ। ਕੋਈ ਕੱਲਰ ਵਾਲੀ ਪੈਲੀ 'ਚ ਬੀਜ ਪਾਵੇ ਤੇ ਬਜ਼ੁਰਗ ਕਹੂਗਾ ਪੁੱਤ ਕੱਲਰ ਵਾਲੀਆਂ ਪੈਲੀਆਂ 'ਚ ਬੀਜ ਪਾਉਣ ਦਾ ਕੋਈ, ਜਿੰਨਾ ਮਰਜ਼ੀ ਲਿਆ ਕੇ ਯੂਨੀਵਰਸਿਟੀ 'ਚੋਂ ਮਹਿੰਗਾ ਬੀਜ ਪਾ ਲਓ, ਐਵੇਂ ਪਾਣੀ ਦੇਣਾ ਤੁਸੀਂ, ਬੀਜ ਪਾਉਣਾ ਬਰਬਾਦ ਹੋਣਾ, ਨਾ ਉਹ ਬੀਜ ਪ੍ਰਫੁੱਲਤ ਹੋਣ ਦੇ ਕੰਮ ਆਉਣਾ, ਨਾ ਉੱਥੇ ਕੋਈ ਮਕਾਨ ਪਾਊਗਾ ਤੇ ਰਿਹਾਇਸ਼ ਦੇ ਕੰਮ ਆਉਣਾ, ਕੰਧਾਂ 'ਚੋਂ ਕੱਲਰ ਡਿੱਗੀ ਜਾਣਾ ਬਾਅਦ ਵਿੱਚ, ਇਹ ਫੁੱਟ ਫੁੱਟ ਕੇ ਕੰਧਾਂ ਰਾਹੀਂ ਇੱਟਾਂ ਰਾਹੀਂ ਕੱਲਰ ਆਉਣਾ ਮੁੜ ਕੇ। ਕਾਹੇ ਕਲਰਾ ਸਿੰਚੋ, ਜਨਮ ਗਵਾਵੋ ਕਾਚੀ ਢਹਿ ਦੀਵਾਲ ਕਾਹੇ ਗੱਚ ਲਾਵੋ। ਕੱਚੀ ਢਹਿ ਗਈ ਦੀਵਾਲ ਕੰਧ ਕਾਹੇ ਗੱਚ ਲਾਵੋ, ਕਿਉਂ ਲਾ ਰਿਹਾ? ਕੁਐਸਚਨ ਮਾਰਕ ਹੈ, ਸਵਾਲੀਆ ਚਿੰਨ੍ਹ ਹੈ ਵੀ ਜਦੋਂ ਕੱਚੀ ਕੰਧ ਢਹਿ ਗਈ ਹੈ ਤੇ ਕਿਉਂ ਗੱਚ ਲਾ ਰਿਹਾ ਬਾਹਰ? ਹੁਣ ਇਹਦਾ ਗੱਲ ਕੀ ਹੈ? ਅੰਦਰਲਾ ਜੀਵਨ ਕੱਚਾ ਵਾ, ਅੰਦਰਲਾ ਜੀਵਨ ਕੱਚਾ ਵਾ, ਅੰਦਰ ਐਬ ਵਾ, ਬਾਹਰੋਂ ਗੱਚ ਲਾ ਕੇ ਬੈਠਾ ਵਾਂ, ਇਹ ਖਲੋਣਾ ਨਹੀਂ, ਡਿੱਗ ਪੈਣਾ ਹੀ। ਅੱਜ ਛਕਿਆ ਵਾ, 2 ਮਹੀਨਿਆਂ ਬਾਅਦ ਫੇਰ ਗਾਤਰਾ ਲਾਹ ਦੇਣਾ, ਤੂੰ ਪਰਾਂ ਜਾ ਕੇ ਰੱਖ ਆਉਣਾ ਵਾ। ਉਹਨਾਂ ਤੇਰੀ ਲਿਸਟ ਬਣਾ ਕੇ ਆਪਣੇ ਡੇਰੇ ਲੈ ਜਾਣੀ ਆ ਕਿ ਅਸੀਂ ਇੰਨਿਆਂ ਨੂੰ ਜਹਾਜ਼ੇ ਚੜ੍ਹਾਤਾ, ਪਰ ਕਈ ਅਗਲੀ ਵਾਰੀ ਨਾਲ ਹੀ ਉਤਰ ਜਾਂਦੇ ਆ। ਬਸ ਤੂੰ ਉਹਨਾਂ ਦੀ ਲਿਸਟ ਵਿੱਚ ਵਾਧਾ ਕਰਨ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ। ਬੋਲੋ ਜੀ, ਇੱਦਾਂ ਹੀ ਕੱਚੀ ਕੰਧ ਆ, ਬਾਹਰੋਂ ਗੱਚ ਲਾਇਆ ਅਸੀਂ, ਪਰ ਬਾਹਰੋਂ ਵੇਖ ਕੇ ਕਿੰਨੇ ਪ੍ਰਭਾਵਿਤ ਹੁੰਦੇ, ਕਿੰਨਾ ਸੋਹਣਾ। ਅੱਜ ਜਦੋਂ ਮੁੰਡਿਆਂ ਕੁੜੀਆਂ ਦੇ ਰਿਸ਼ਤੇ ਹੁੰਦੇ, ਕਈ ਵਾਰੀ ਆਪਾਂ ਕਈ ਵਾਰੀ ਪ੍ਰਭਾਵਿਤ ਹੋ ਜਾਂਦੇ ਬਾਹਰੋਂ ਗਾਤਰੇ ਵੇਖ ਕੇ, ਕਿਰਪਾਨਾਂ ਵੇਖ ਕੇ। ਜੇ ਅੰਦਰਲਾ ਜੀਵਨ ਕੱਚਾ ਤੇ ਬਾਹਰਲਾ ਇਹ ਸੋਭਾ ਵੀ ਤਾਂ ਦਿੰਦੀ ਜੇ ਅੰਦਰਲਾ ਜੀਵਨ ਪੱਕਾ ਹੋਵੇ। ਤੇ ਇਹ ਪਾਈ ਹੋਏ ਤੇਰੇ ਤਨ ਤੇ ਸ੍ਰੀ ਸਾਹਿਬ, ਤੇਰਾ ਸੋਹਣਾ ਸਰੂਪ ਖਿੱਚ ਪਾਉਂਦਾ ਵੀ ਯਾਰ ਕਿਆ ਬਾਤ ਹੈ। ਤੇ ਜੇ ਕੇਵਲ ਤੂੰ ਗੱਚ ਹੀ ਲਾਇਆ ਬਾਹਰ, ਇੱਕ ਅੰਦਰਲੀ ਕੰਧ ਕੱਚੀ ਹੈ ਤੇ ਬਾਹਰੋਂ ਇਦਾਂ ਤੂੰ ਪਲਸਤਰ ਕੀਤਾ, ਨਹੀਂ ਖਲੋਣਾ ਪਿਆ ਰਿਹਾ, ਗੱਲ ਨਹੀਂ ਬਣਨੀ। ਪ੍ਰਭਾਵਿਤ ਹੋ ਜਾਣਗੇ ਲੋਕ ਤੇਰੇ ਤੋਂ ਵੀ ਕਿਆ ਬਾਤ ਹੈ। ਜਿਵੇਂ ਲੀਡਰ ਲੋਕ ਇਲੈਕਸ਼ਨ ਵੇਲੇ ਨਹੀਂ ਗਾਤਰਾ ਪਾ ਲੈਂਦੇ, ਜੇ ਜਿੱਤ ਜਾਣ ਤੇ ਰਹਿ ਜਾਂਦਾ, ਜੇ ਹਾਰ ਜਾਣ ਤੇ ਬੋਲੋ ਫੇਰ ਕਹਿੰਦੇ ਫੇਰ ਸਹੀ, ਫੇਰ 4 ਸਾਲਾਂ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਣਾ, ਫੇਰ ਪਾਵਾਂਗੇ ਆਪਾਂ। ਸਮਝ ਆ ਗਈ ਹੁਣ ਗੱਲ? ਇਸ ਗੱਲ ਨੂੰ ਸਮਝੋ ਗੁਰੂ ਕੇ ਪਿਆਰਿਓ, ਗੁਰੂ ਕੇ ਸਿੱਖੋ, ਮੇਰੀਆਂ ਭੈਣਾਂ ਬੈਠੀਆਂ ਨੇ, ਕੱਲਾ ਐਬ ਨਸ਼ਾ ਹੀ ਨਹੀਂ ਹੈਗਾ। ਹੁਣ ਜਿੱਥੇ ਬੀਬੀਆਂ ਆਪਸ ਵਿੱਚ ਨਹੀਂ ਗੱਲ ਬਣ ਰਹੀ, ਅੱਛਾ ਕਈ ਵਾਰੀ ਭਰਾਵਾਂ ਭਰਾਵਾਂ 'ਚ ਸੂਈ ਨਹੀਂ ਲੰਘਦੀ ਤੇ ਬੀਬੀਆਂ ਦੀ ਨਹੀਂ ਬਣਦੀ ਘਰ 'ਚ। ਹੁਣ ਬੀਬੀਆਂ 'ਚ ਕਿਹੜਾ ਐਬ ਹੈ? ਬੀਬੀਆਂ ਕਿਹੜੀਆਂ ਨਸ਼ਾ ਪੀਂਦੀਆਂ ਕੋਈ? ਸਿਆਣੀਆਂ ਮਾਵਾਂ ਬੈਠੀਆਂ ਮੇਰੇ ਸਾਹਮਣੇ, ਕਿਹੜਾ ਕਿਹੜਾ ਐਬ ਹੈ ਜੀ? ਹੰਕਾਰ ਹੈ, ਜੈਲਸੀ ਹੈ, ਇਹ ਗੁਣ ਔਗਣ ਨੇ। ਤੇ ਪਾਠ ਦਾ ਕੀ ਮਤਲਬ ਹੈ? ਮੈਂ ਆਪਣੇ ਆਪ ਉੱਤੇ ਕੰਮ ਕਰਾਂ, ਮੈਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਚੋਂ ਬਾਹਰ ਕੱਢਾਂ, ਐਬ ਸੁਧਾਰਾਂ ਆਪਣੇ, ਜਿਹੜੇ ਐਬ ਤਨ ਚਿੱਕੜੋ ਆ ਨਾ, ਇਸ ਚਿੱਕੜ ਚੋਂ ਮੈਂ ਬਾਹਰ ਨਿਕਲਣਾ, ਮੈਂ ਚਿੱਕੜ ਸਾਫ਼ ਕਰਨਾ। ਹੁਣ ਤੁਸੀਂ ਦੱਸੋ ਜੀ, ਮੀਂਹ ਪੈਂਦਾ ਹੋਵੇ, ਹੁਣ ਤੱਕ ਪੱਕੇ ਘਰ ਨੇ ਆਪਣੇ, ਵਿਹੜੇ 'ਚ ਪੱਥਰ ਲੱਗਾ, ਵਿਹੜੇ 'ਚ ਵੀ ਮੀਂਹ ਪੈਂਦਾ ਹੋਵੇ ਤੇ ਚਿੱਕੜ ਬੜਾ ਹੋਵੇ ਤੇ ਮਾੜਾ ਜਿਹਾ ਮੀਂਹ ਖਲੋ ਜੇ, ਸਭ ਤੋਂ ਪਹਿਲਾਂ ਕੀ ਕਰੀਦਾ ਭਲਾ?
ਚਿੱਕੜ ਪਰਾਂ ਕਰੀਦਾ ਵੀ ਰਾਹ 'ਚ ਮੁਸ਼ਕਲ ਨਾ ਹੋਵੇ। ਇੱਦਾਂ ਹੁੰਦਾ ਜੀ। ਹੁਣ ਤਾਂ ਕੋਠੀਆਂ ਪੈ ਗਈਆਂ, ਪਸ਼ੂਆਂ ਥੱਲੇ ਚਿੱਕੜ ਹੋ ਜੇ ਕੀ ਕਰੀਦਾ ਭਲਾ? ਪੌੜਾ ਫੜ ਕੇ ਸਭ ਤੋਂ ਪਹਿਲਾਂ, ਬੋਲੋ ਸਾਧ ਸੰਗਤ ਜੀ, ਚਿੱਕੜ ਪਾਸੇ ਕਰੀਦਾ ਨਾ, ਤਾਂ ਕਿ ਲੰਘਣ ਵਾਲਾ ਅੱਗੇ ਮੁਸ਼ਕਲ। ਮਹਾਰਾਜ ਕਹਿੰਦੇ ਤੈਨੂੰ ਪਸ਼ੂਆਂ ਥੱਲੇ ਚਿੱਕੜ ਦੁੱਖ ਦਿੰਦਾ, ਤੇਰੇ ਰਾਹ ਚਿੱਕੜ ਦੁੱਖ ਦਿੰਦਾ, ਅੰਦਰ ਚਿੱਕੜ ਤੈਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਵੀ ਇਸ ਚਿੱਕੜ 'ਚ ਰੋਜ਼ ਤਿਲਕ ਤਿਲਕ ਕੇ ਡਿੱਗੀ ਜਾਂਦਾ, ਪੌੜਾ ਫੜ ਕੇ ਵੀ ਸਾਫ਼ ਕਰ ਲਾ। ਇਹ ਵੀ ਗੰਦਗੀ, ਇਹ ਕਾਮ ਕ੍ਰੋਧ ਨਗਰ ਬਹੁ ਭਰਿਆ, ਇਹ ਚਿੱਕੜਾ, ਐਬ ਤਨ ਚਿੱਕੜੋ, ਐਬਾਂ ਦਾ ਚਿੱਕੜ ਹੈ। ਤੂੰ ਪਾਠ ਕਰਦਾ, ਸਵੇਰੇ ਉੱਠਦਾ, ਬਹੁਤ ਵਧੀਆ ਗੱਲ ਹੈ, ਪਰ ਆਪਣੇ ਚਿੱਕੜ ਤੇ ਵੀ ਕੰਮ ਕਰਨਾ। ਬਾਬਾ ਲਹਿਣਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਕੀ ਸਮਝਾਇਆ ਸੀ ਜਦੋਂ ਮਹਾਰਾਜ ਨੂੰ ਮਿਲਣ ਵਾਸਤੇ ਬਾਬਾ ਲਹਿਣਾ ਜੀ ਗਏ? ਉਹ ਨਦੀਨ ਪੱਟਣ ਲੱਗ ਪਏ ਜਾ ਕੇ ਖੇਤਾਂ ਚੋਂ, ਗੁਰੂ ਸਾਹਿਬ ਨਦੀਨ ਪੱਟਣ ਲੱਗ ਪਏ, ਬਾਬਾ ਲਹਿਣਾ ਜੀ ਵੀ ਚਲੇ ਗਏ। ਹੁਣ ਬਾਬਾ ਲਹਿਣਾ ਜੀ ਦੁਕਾਨ ਕਰਦੇ ਸੀ। ਹੁਣ ਤੁਸੀਂ ਕਿਸੇ ਸ਼ਹਿਰ ਦੇ ਵਿਅਕਤੀ ਨੂੰ ਜਿਹੜਾ ਸਿਰਫ ਦੁਕਾਨ ਕਰਨ ਜਾਣਦਾ ਹੋਵੇ, ਉਹਨੂੰ ਤੁਸੀਂ ਪਿੰਡ ਲੈ ਆਓ, ਤੇ ਤੁਸੀਂ ਖੇਤਾਂ 'ਚ ਕੰਮ ਕਰਦੇ ਹੋ, ਤੇ ਤੁਹਾਨੂੰ ਤੇ ਫਸਲ ਦੀ ਨੌਲੇਜ ਆ ਵੀ ਆਹ ਫਸਲ ਦਾ ਬੂਟਾ ਤੇ ਆਹ ਨਦੀਨ ਹੈ। ਜਿਹੜੇ ਬੰਦੇ ਦਾ ਕਦੀ ਵਾਹੀ ਨਾ ਵਾਹ ਨਹੀਂ ਪਿਆ, ਹੋ ਸਕਦਾ ਉਹ ਫਸਲ ਵਾਲੇ ਬੂਟੇ ਨੂੰ ਪੁੱਟ ਦੇਵੇ, ਨਦੀਨ ਛੱਡ ਦੇਵੇ। ਉਹਨੂੰ ਤੁਸੀਂ ਸਮਝਾਓਗੇ ਨਾ। ਹੁਣ ਬਾਬਾ ਲਹਿਣਾ ਜੀ ਜਦੋਂ ਇੱਦਾਂ ਪੱਟਣ ਲੱਗੇ ਤੇ ਫਸਲ ਵਾਲਾ ਬੂਟਾ ਪੱਟ ਦਿੱਤਾ, ਨਦੀਨ ਛੱਡ ਦਿੱਤਾ। ਤੇ ਗੁਰੂ ਸਾਹਿਬ ਜੀ ਪਤਾ ਕਹਿੰਦੇ, ਲਹਿਣਾ ਜੀ ਅਵਗੁਣ ਪੱਟਣੇ ਨੇ, ਗੁਣ ਨਹੀਂ ਪੱਟਣੇ। ਬਾਬਾ ਲਹਿਣਾ ਜੀ ਕੀ ਪੱਟਣੇ ਨੇ? ਉੱਚੀ ਬੋਲੋ ਜੀ। ਫਸਲ ਦੀ ਥੋੜਾ ਗੱਲ ਸੀ ਮਹਾਰਾਜ ਦੀ, ਫਸਲ ਤੇ ਇੱਕ ਤਰੀਕਾ ਸੀ। ਕਹਿੰਦੇ ਅਵਗੁਣ ਪੱਟਣੇ ਆ, ਨਦੀਨ ਪੱਟਣਾ ਵਾ, ਨਦੀਨ ਔਗਣ ਵਾ। ਕਾਮ ਕ੍ਰੋਧ ਦੋਏ ਕਰੋ ਬਸੋਲੇ, ਗੋਡੋ ਧਰਤੀ ਪਾਈ। ਇਹ ਪੁੱਟ ਕੇ ਨਾ, ਹੁਣ ਜਦੋਂ ਆਪਾਂ ਮੱਕੀ ਗੋਡਦੇ ਹੁੰਦੇ ਸੀ, ਹੁਣ ਤਾਂ ਅੱਜ ਕੱਲ੍ਹ ਸਪਰੇਆਂ ਆ ਗਈਆਂ, ਕੌਣ ਮੱਕੀ ਗੋਡਦਾ ਜੀ। ਅਸੀਂ ਜਦੋਂ, ਮੈਂ 94 92 ਦੀਆਂ ਗੱਲਾਂ ਦੱਸਦਾ, ਸਾਡੇ ਜਦੋਂ ਮੱਕੀ ਬੀਜਦੇ ਹੁੰਦੇ ਸੀ ਤੇ ਅਸੀਂ 5-5 7-7 ਬੰਦੇ ਜਦੋਂ ਮੱਕੀ ਗੋਡਣ ਜਾਣਾ, ਮੈਨੂੰ ਅੱਜ ਵੀ ਯਾਦ ਹੈ ਕਾਲਜ ਜਾਣ ਤੋਂ ਪਹਿਲਾਂ, ਤੇ ਜਦੋਂ ਮੱਕੀ ਗੋਡਣੀ ਤੇ ਮੱਕੀ ਦਾ ਜਿਹੜਾ ਟਾਂਡਾ ਹੁੰਦਾ ਸੀ ਉਹਦੇ ਨਾਲ ਮਿੱਟੀ ਲਾ ਦੇਣੀ। ਬਜ਼ੁਰਗਾਂ ਨੇ ਇੱਦਾਂ ਦੱਸਣਾ ਵੀ ਜਿਹੜਾ ਪੁੱਤ ਟਾਂਡਾ ਵਾ ਇਹਦੇ ਨਾਲ ਮਿੱਟੀ ਜੇ ਲਹਿ ਗਈ ਆ ਤਾਂ ਲਾ ਦੇਣੀ ਆ, ਤੇ ਜਿਹੜਾ ਘਾਹ ਪੁੱਟ ਕੇ ਜੜ੍ਹਾਂ ਤੋਂ, ਅੱਛਾ ਜਦੋਂ ਘਾਹ ਪੁੱਟਣਾ ਤਾਂ ਜ਼ੋਰ ਨਾਲ ਰੰਬਾ ਮਾਰਨਾ ਵੀ ਜੜ੍ਹ ਨਾ ਇਹਦੀ ਕਿਤੇ ਥੱਲੇ ਰਹਿ ਜਾਏ। ਇੱਦਾਂ ਹੀ ਹੈ ਬਜ਼ੁਰਗੋ। ਜਦੋਂ ਮੱਕੀ ਲਾ ਕੇ ਜਾਣਾ ਉਦੋਂ ਰੰਬਾ ਥੋੜ੍ਹਾ ਢਿੱਲਾ ਕਰ ਦੇਣਾ ਵੀ ਕਿਤੇ ਜੜ੍ਹ ਇਹਦੀਆਂ ਜੜ੍ਹਾਂ ਨਾ ਵੱਢ ਦਈਏ, ਕਿਉਂਕਿ ਇਹਨੂੰ 2-3 ਟਾਂਡੇ ਇਹਨੂੰ ਛੱਲੀਆਂ ਲੱਗਣੀਆਂ। ਟਾਂਡੇ ਲਾ ਕੇ ਆਣ ਕੇ ਜ਼ੋਰ ਘੱਟ ਲਾਉਣਾ ਤੇ ਘਾਹ ਲਾ ਕੇ ਜ਼ੋਰ ਜ਼ਿਆਦਾ ਲਾਉਣਾ ਵਾ। ਘਾਹ ਪੁੱਟ ਕੇ ਜਵਾਬ ਬਾਹਰ ਸੁੱਟਣਾ ਵਾ ਤੇ ਟਾਂਡੇ ਨੂੰ ਜੇ ਮਿੱਟੀ ਨੰਗੀ ਲਾਗਿਓਂ ਘੱਟ ਵੀ ਮਿੱਟੀ ਲੱਗੀ ਤੇ ਲਾ ਦੇਣੀ ਆ। ਤੇ ਮੈਂ ਕਈ ਵਾਰੀ ਸੋਚਦਾ ਵੀ ਗੁਰੂ ਸਾਹਿਬ ਜੀ ਨੇ ਕਿੰਨਾ ਹਰ ਪੱਖ ਦਾ ਗਿਆਨ ਆ ਵੀ ਫਸਲ ਜਦੋਂ ਗੋਡਣੀ ਆ ਨਾ, ਉਦੋਂ ਫਸਲ ਦੀਆਂ ਜੇ ਜੜ੍ਹਾਂ ਨੰਗੀਆਂ ਤੇ ਉਹਦੇ ਲਾਗੇ ਮਿੱਟੀ ਲਾਉਣੀ ਆ, ਜੇ ਨਦੀਨ ਆ ਤੇ ਉਹਨੂੰ ਪੁੱਟ ਕੇ ਬਾਹਰ ਸੁੱਟਣਾ, ਯਾਨੀ ਕਿ ਔਗਣਾਂ ਨੂੰ ਪੁੱਟ ਕੇ ਬਾਹਰ ਸੁੱਟਣਾ ਵਾ ਤੇ ਗੁਣਾਂ ਦੀਆਂ ਜੜ੍ਹਾਂ ਪੱਕੀਆਂ ਕਰ ਦੇਣੀਆਂ। ਆਖੋ ਸਤਨਾਮ ਸ੍ਰੀ।
ਮਹਾਰਾਜ ਫਾਇਦਾ ਕੀ ਹੋਏਗਾ? ਕਹਿੰਦੇ ਜਿਉਂ ਗੋਡੋ, ਜਿਉਂ ਜਿਉਂ ਗੋਡੀ ਕਰੀ ਜਾਓਗੇ ਤਿਉਂ ਤੁਮ ਸੁਖ ਪਾਵੋ। ਲਓ ਆਪਾਂ ਪਹਿਲਾਂ ਦੁਨਿਆਵੀ ਕਿਸਾਨ ਦੀ ਐਗਜ਼ਾਮਪਲ ਹੀ ਦੇ ਦਿੰਦੇ ਹਾਂ। 2 ਕਿੱਲੇ ਮੱਕੀ ਬੀਜੀ ਕਿਸਾਨ ਨੇ, 2 ਕਿੱਲੇ ਵੱਡੇ ਭਰਾ ਨੇ, 2 ਕਿੱਲੇ ਛੋਟੇ ਭਰਾ ਨੇ। ਇੱਕ ਭਰਾ ਮਿਹਨਤੀ ਸੀ, ਉਹਨੇ ਗੋਡੀ ਕਰ ਕਰਕੇ ਐਨ ਘਾਹ ਬੂਟਾ ਪਟ ਪਟ ਕੇ ਬਾਹਰ ਸੁੱਟੀ ਗਿਆ। ਦੂਜੇ ਨੇ ਕਿਹਾ ਕੋਈ ਗੱਲ ਨਹੀਂ, ਹੋਣੀ ਉਹ ਹੋ ਜੂ। ਉਹਨੇ ਇੱਕ ਦਿਨ ਵੀ ਗੋਡੀ ਨਹੀਂ ਕੀਤੀ, ਉੱਦਾਂ ਹੀ ਖਾਦ ਪਾਈ ਗਿਆ, ਉੱਦਾਂ ਹੀ ਪਾਣੀ ਦੇ ਗਿਆ। ਉਹ ਮੱਕੀ ਦੇ ਟਾਂਡੇ ਘੱਟ ਤੇ ਘਾਹ ਜ਼ਿਆਦਾ। ਹੁਣ ਉਹਦੇ 2 ਕਿੱਲਿਆਂ ਚੋਂ ਅਗਲੇ ਨੇ ਘਰ ਵੀ ਰੱਖ ਲਈ, 2, 4, 10 ਕੁਇੰਟਲ ਵੇਚ ਵੀ ਲਈ, ਵਿੱਚੋਂ ਵੰਡ ਦੇ ਵਿੱਚ ਵੀ ਪਾ ਲਈ, ਘਰ ਵੀ ਮੱਕੀ ਅਗਲੇ ਖਾਂਦੇ ਆ। ਤੇ ਦੂਜਾ ਉਹ ਜਦੋਂ ਬਹੁਤਾ ਹੀ ਘਾਹ ਵੱਧ ਗਿਆ ਨਾ, ਉਹਨੂੰ ਆਂਹਦੇ ਕੀ ਕਰਨਾ, ਟਾਂਡੇ ਤੇ ਇਹਨੂੰ ਛੱਲੀਆਂ ਤੇ ਲੱਗਣੀਆਂ ਨਹੀਂ, ਆਂਹਦਾ ਚਲੋ ਵੱਢ ਵੁੱਢ ਕੇ ਪਸ਼ੂਆਂ ਨੂੰ ਪਾ ਦਿੰਦੇ ਆ। ਉਹ ਹੁਣ ਮਗਰੋਂ ਕਹੀ ਜਾਵੇ ਸਾਡੀ ਭਾਊ ਕਿਸਮਤ ਹੀ ਮਾੜੀ ਆ, ਸਾਡੇ ਭਾਗ ਹੀ ਮਾੜੇ ਆ ਤੇ ਰੱਬ ਨੇ ਸਾਡੀ ਕਿਸਮਤ 'ਚ ਲਿਖਿਆ ਹੀ ਇਹੋ ਕੁਝ ਵਾ। ਹੁਣ ਕਿਸਮਤ ਅਗਲਾ ਉੱਠ ਕੇ 2-3 ਘੰਟੇ ਰੋਜ਼ ਖੇਤਾਂ 'ਚ ਗੁਜ਼ਾਰਦਾ ਸੀ, ਅਗਲੇ ਗੋਡਦੇ ਸੀ, ਅਗਲਿਆਂ ਦੇ ਘਰ 4 ਮਣ ਦਾਣੇ ਆ ਗਏ, ਉਹਨਾਂ ਨੇ ਮਿਹਨਤ ਕਰ ਲਈ। ਤੇ ਜਿਹਨੇ ਨਹੀਂ ਗੋਡਿਆ ਉਹਨੂੰ ਮੁੜ ਕੇ ਕੀ ਕਰਨਾ ਪਿਆ? ਪਸ਼ੂਆਂ ਨੂੰ ਚਾਰਨੀ ਪਈ, ਗੱਲ ਹੀ ਨਹੀਂ ਬਣੀ ਉਹਦੀ, ਬੀਜ ਵੀ ਨਹੀਂ ਪੂਰਾ ਹੋਇਆ, ਬੀਜ ਜੋਗੇ ਪੈਸੇ ਵੀ ਨਹੀਂ ਪੂਰੇ ਹੋਏ। ਇਦਾਂ ਹੀ ਜੀਵਨ ਵਾ। ਜੇ ਧਰਤੀ ਗੋਡੀ ਆ ਤੁਸੀਂ ਤੇ ਧਰਤੀ ਨੇ ਤੁਹਾਨੂੰ ਉਹਦਾ ਫਲ ਦਿੱਤਾ ਨਾ, 4 ਪੈਸੇ ਤੁਸੀਂ ਕਮਾਏ ਆ ਨਾ, ਤੇ ਮਹਾਰਾਜ ਕਹਿੰਦੇ ਜਿਉਂ ਗੋਡੋ ਤਿਉਂ ਤੁਮ ਸੁਖ ਪਾਵੋ। ਜੇ ਆਪਣੇ ਅੰਦਰ ਦੇ ਜੀਵਨ ਦੀ ਗੋਡੀ ਕਰੋਗੇ, ਔਗਣ ਪੁੱਟ ਪੁੱਟ ਬਾਹਰ ਸੁੱਟੀ ਜਾਓ, ਐਬ ਸੁੱਟੀ ਜਾਓ ਬਾਹਰ, ਚਿੱਕੜ ਸਾਫ਼ ਕਰੀ ਜਾਓ ਹਾਂ ਬਾਹਰ, ਐਬ ਜ਼ਿੰਦਗੀ ਚੋਂ ਬਾਹਰ ਕੱਢੀ ਜਾਓ, ਤੇ ਜੀਵਨ ਵੇਖਿਓ ਕਿੱਡਾ ਸੁਖੀ ਹੁੰਦਾ। ਲੋਕ ਤੇ ਪੁੱਛਣ ਆਉਣਗੇ ਤੁਹਾਡੇ ਘਰ ਹਾਸਾ ਬੜਾ ਵਧੀਆ, ਤੁਸੀਂ ਤੇ ਇੱਕੇ ਮੰਜੇ ਤੇ ਮਾਵਾਂ ਧੀਆਂ ਬਹਿ ਜਾਂਦੇ ਜੇ, ਇਹ ਤੇ ਲੱਗਦਾ ਨਹੀਂ ਨੂੰਹ ਸੱਸ ਵਾ, ਇੰਨਾ ਵਧੀਆ ਮਾਹੌਲ ਤੁਹਾਡੇ ਘਰ ਦਾ। ਅੱਗੇ ਪਿੱਛੇ ਭੱਜੀਆਂ ਫਿਰਦੀਆਂ ਨੇ ਨੂੰਹ ਸੱਸ, ਪਿਆਰ ਕਿੰਨਾ ਤੁਹਾਡਾ। ਦਰਾਣੀ ਨਨਾਣ ਪਿੰਡ ਆਉਂਦੀ ਆ ਤੇ ਭਰਜਾਈਆਂ ਨੂੰ ਚਾਅ ਚੜ੍ਹ ਜਾਂਦਾ ਵਾ। ਐਡਾ ਵਧੀਆ ਮਾਹੌਲ ਕਿੱਦਾਂ ਬਣ ਗਿਆ? ਕਿਉਂਕਿ ਐਬਾਂ ਦਾ ਚਿੱਕੜ ਹੈ ਨਹੀਂ। ਤੇ ਜੇ ਮੱਥੇ ਤੇ 5-7 ਤਿਊੜੀਆਂ ਪਾ ਲੈਣੀਆਂ ਤੇ ਪਾਠ ਵੀ ਸਵੇਰੇ ਉੱਠ ਕੇ 4 ਵਜੇ ਕਰਨਾ, ਬੋਲੋ ਜੀ, ਪਾਠ ਵੀ ਕਰਨਾ ਤੇ ਮੱਥੇ ਤੇ ਤਿਊੜੀਆਂ ਵੀ 5-7 ਪਾ ਲੈਣੀਆਂ, ਗੁਰਦੁਆਰੇ ਵੀ ਜਾਣਾ ਵਾ ਤੇ ਘਰ 'ਚ ਕਲੇਸ਼ ਵੀ ਪਾਈ ਜਾਣਾ ਵਾ। ਫੇਰ ਕੀ ਹੈ ਜੀ ਭਲਾ? ਨਸ਼ਾ ਤੇ ਕੋਈ ਵੀ ਨਹੀਂ ਕਰਦਾ ਇੱਥੇ। ਕਈ ਘਰ ਆ ਜਿੱਥੇ ਘਰਾਂ 'ਚ ਕੋਈ ਨਸ਼ਾ ਕਰਦਾ ਹੀ ਨਹੀਂ ਹੈਗਾ, ਤਾਂ ਵੀ ਕਲੇਸ਼ ਆ। ਕੱਲਾ ਨਸ਼ਾ ਐਬ ਥੋੜਾ ਹੈਗਾ, ਵਧਿਆ ਹੋਇਆ ਲਾਲਚ ਵੀ। ਹੁਣ ਇੱਥੇ ਸ਼ਬਦ ਵਰਤਿਆ, ਕਬੀਰਾ ਜਹਾਂ ਗਿਆਨ ਤਹਾਂ ਧਰਮ ਹੈ। ਜਿੱਥੇ ਗਿਆਨ ਉੱਥੇ ਧਰਮ। ਗਿਆਨ ਦੀ ਰੌਸ਼ਨੀ 'ਚ ਕੀਤਾ ਕਰਮ ਹੀ ਧਰਮ ਹੋਏਗਾ, ਫਰਜ਼ ਨਿਭਾਊਗਾ ਨਾ ਬੰਦਾ ਆਪਣਾ।
ਜਹ ਝੂਠ ਤਹ ਪਾਪ, ਜਿੱਥੇ ਝੂਠ ਹੋਏਗਾ ਉੱਥੇ ਪਾਪ ਹੋਏਗਾ। ਝੂਠ ਪਾਪ, ਪਾਪ ਕੀ ਹੈ? ਮਾੜਾ ਸੋਚਣਾ। ਝੂਠ ਵਿੱਚੋਂ ਹੀ ਮਾੜੀ ਸੋਚ ਪੈਦਾ ਹੋਣੀ। ਅੱਛਾ, ਕਈ ਵਾਰੀ ਕਈ ਝੂਠ ਹੁੰਦੇ ਜਿਹਦਾ ਫਾਇਦਾ ਵੀ ਹੁੰਦਾ ਬੰਦੇ ਨੂੰ। ਮਤਲਬ ਇੱਕ ਬੰਦਾ ਝੂਠ ਬੋਲਦਾ ਆਪਣੇ ਫਾਇਦੇ ਲਈ, ਜਿਵੇਂ ਮੰਨ ਲਓ ਕਿਸੇ ਨੇ ਬਿਜ਼ਨਸ 'ਚ ਬੋਲਿਆ, ਵਪਾਰ 'ਚ ਬੋਲਿਆ ਝੂਠ, ਤੇ ਇਹ ਤੇ ਹੋਇਆ ਵੀ ਉਹਨੇ ਝੂਠ ਤਾਂ ਬੋਲਿਆ ਵੀ ਉਹਨੂੰ ਉਹਦੇ ਵਪਾਰ 'ਚ ਫਾਇਦਾ, ਤਾਂ ਝੂਠ ਬੋਲਿਆ। ਕਈ ਝੂਠ ਇਦਾਂ ਦੇ ਜਿਹਦਾ ਫਾਇਦਾ ਵੀ ਕੋਈ ਨਹੀਂ, ਨਾ ਅਗਲੇ ਨੂੰ ਤੇ ਨਾ ਇਹਨੂੰ। ਉਹ ਝੂਠ ਕਿੱਦਾਂ ਦੇ ਭਲਾ? ਵੀ ਅਗਲੇ ਨੇ ਪੁੱਛਣਾ, ਹਾਂਜੀ ਕਿੱਦਾਂ ਯਾਰ ਕੀ ਕਣਕ ਕਿੰਨੀ ਕੁ ਨਿਕਲੀ ਆ, ਝੋਨਾ ਕਿੱਦਾਂ ਨਿਕਲਿਆ, ਵਧਾ ਕੇ ਦੱਸਣਾ ਅਗਲੇ ਨੂੰ ਵੀ ਜੇ ਨਿਕਲਿਆ 60,000 ਦਾ ਤੇ ਅਗਲੇ ਨੂੰ ਪਤਾ ਕਿੰਨਾ ਦੱਸਣਾ, 75-80 ਹਜ਼ਾਰ ਦਾ। ਵੀ ਅੱਛਾ ਨਿਕਲਿਆ ਅਗਲੇ ਦਾ ਵੀ ਓਨਾ ਹੀ ਆ, ਉਹਨੂੰ ਤਾਪ ਚੜਾਉਣਾ ਚੰਗੀ ਤਰ੍ਹਾਂ ਵੀ ਇਹ ਨਾ ਰਾਤ ਨੂੰ ਸੌਂ ਸਕੇ, ਵੀ ਸਮਝ ਆ ਗਈ ਹੁਣ? ਵੀ ਕੰਮ ਖਿੱਚ ਕੇ ਰੱਖਣਾ। ਆ ਕਈਆਂ ਦੇ ਪੁੱਤ ਵਿਦੇਸ਼ ਗਏ ਆ, ਉਹਦੇ ਫੋਨ ਕਰਕੇ ਕਹਿੰਦੇ ਡੈਡੀ ਮਗਰੋਂ ਥੋੜ੍ਹੇ ਜਿਹੇ ਪੈਸੇ ਭੇਜ ਦੇ। ਗੁਆਂਢੀ ਨੇ ਪੁੱਛਿਆ ਕਿੱਦਾਂ ਪੁੱਤ ਵਧੀਆ ਸੈੱਟ? ਹਾਂ 2 ਲੱਖ ਪਾਉਂਦਾ ਮਹੀਨੇ ਦਾ। ਉਹ ਆਪਣੇ ਨਿਆਣੇ ਨੂੰ ਫੋਨ ਲਾ ਲਾ ਕਹੀ ਜਾਂਦੇ ਆ, ਤੂੰ ਨਿਕੰਮਿਆ ਸਾਡੇ ਵਾਲੀ ਵੇਖ ਲਾ, ਤੇਰੇ ਮਾਸੜ ਦੇ ਮੁੰਡੇ ਨੇ 2 ਲੱਖ ਮਹੀਨੇ ਦਾ ਸੁੱਟ ਦਈ। ਇੱਧਰੋਂ ਇਹਨਾਂ ਨਹੀਂ ਪਤਾ ਭਾਪੇ ਨੂੰ ਫੋਨ ਕਰਕੇ ਤਾਪ ਚੜਾਇਆ ਹੁੰਦਾ, ਤੂੰ ਭੇਜ ਇੱਧਰੋਂ। ਝੂਠ ਮਾਰਨਾ ਕਿ ਰਿਸ਼ਤੇਦਾਰ ਦਾ ਬੀਪੀ ਵਧਾਉਣਾ ਵੀ ਸਵੇਰੇ ਗਿੱਚੀ ਫਟਣ ਵਾਲੀ ਹੋਵੇ ਦੀ। ਹੁਣ ਇਸ ਝੂਠ ਦਾ ਕੋਈ ਫਾਇਦਾ ਹੈਗਾ ਉਹਨੂੰ? ਕੋਈ ਫਾਇਦਾ ਨਹੀਂ। ਬਸ ਅਗਲੇ ਦੀ ਕਰਨਾ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ ਕੰਮ। ਸਮਝ ਆ ਗਈ ਹੁਣ ਭੈਣੋ? ਘਰਾਂ 'ਚ ਵੀ ਕਈ ਵਾਰੀ ਹੁੰਦਾ ਵਧਾ ਕੇ ਗੱਲ ਨੂੰ ਪੇਸ਼ ਕਰਨਾ ਥੋੜ੍ਹਾ ਜਿਹਾ। ਹੁਣ ਤਾਂ ਨਹੀਂ ਹੈਗਾ, ਪਹਿਲਾਂ ਰਿਸ਼ਤੇ ਕਰਨ ਲੱਗਿਆਂ ਵਿਚੋਲੇ ਇੱਦਾਂ ਕਰਦੇ ਹੁੰਦੇ ਸੀ, ਥੋੜ੍ਹੀ ਜਿਹੀ ਪੈਲੀ ਨੂੰ ਵਧਾ ਕੇ ਦੱਸਣਾ, ਗੁਆਂਢੀਆਂ ਦੀ ਵੀ ਦੱਸ ਆਉਣੀ, ਖੁੱਲ੍ਹੇ ਹੀ ਨੰਬਰ ਦੱਸ ਆਉਣੇ, ਆਹ ਵੀ ਆਪਣੀ ਆ, ਆਹ ਵੀ ਆਪਣੀ ਆ, ਇੰਨੀ ਆਪਣੀ। ਉਹ ਜਦੋਂ ਵਿਆਹੀ ਆਉਂਦੀ ਬਾਅਦ 'ਚ ਹਿਸਾਬ ਲਾਉਂਦੀ ਵੀ ਇਹ ਤੇ ਇਹੋ ਹੀ ਆ ਜਿੱਥੇ ਬੈਠੇ ਆਪਾਂ। ਉਦੋਂ ਵਿਚਾਰੀ ਹੁਣ ਕੀ ਕਰ ਲੂਗੀ ਬਾਅਦ 'ਚ? ਉਦੋਂ ਕਿਹੜਾ ਕੈਨੇਡਾ ਆਏਗੀ, ਮੁੜ ਕੇ ਮੁੱਕਰ ਜੂਗੀ। ਨਾ ਟਾਂਗਾ ਜਾਂਦਾ ਨਾ ਬੱਸ ਜਾਂਦੀ, ਮਾਵਾਂ ਨੂੰ ਪਤਾ ਸਾਰਾ। ਉਦੋਂ ਕੀ ਹੋਣਾ ਸੀ? ਹੁਣ ਤਾਂ ਜਿੰਨਾ ਤੁਹਾਡਾ ਦਾਇਰਾ ਵਧਿਆ ਅਗਲੇ ਫਿਰ ਧੋਖੇ ਵੀ ਤੇ ਹੋਏ ਨਾ। ਕਈ ਵਾਰੀ ਨਾ ਆਪਣੇ ਕਰਮ ਵਾਪਸ ਆਉਂਦਾ ਘੁੰਮ ਕੇ 2, 5 ਤੋਂ 10 ਸਾਲਾਂ ਬਾਅਦ। ਝੂਠ ਮਾਰਿਆ ਹੁੰਦਾ ਕਿਸੇ ਨਾਲ, ਬੇਈਮਾਨੀ ਕੀਤੀ ਹੁੰਦੀ ਹੈ, ਘੁੰਮ ਘੁਮਾ ਕਿਤੇ ਨਾ ਕਿਤੇ ਆਪਣਾ ਹੀ ਵਿਆਜ ਸਮੇਤ ਵਾਪਸ ਆਉਂਦਾ। ਚੇਤਾ ਰੱਖਿਓ ਜ਼ਿੰਦਗੀ 'ਚ ਕਰਮ ਚੰਗਾ ਕਰੋ। ਜੇ ਤੁਸੀਂ ਚੰਗਾ ਕਰਮ ਕਰੋਗੇ ਤੇ ਉਹ ਵੀ ਤੁਹਾਨੂੰ ਮਿਲਣਾ ਹੀ ਹੈ। ਕਈ ਵਾਰੀ ਤੁਹਾਡਾ ਆਪਣਾ ਕੀਤਾ ਰਾਹ ਜਾਂਦੇ ਕਿਸੇ ਨੂੰ ਪਾਣੀ ਵੀ ਪਿਆ ਨਾ, ਉਹ ਵੀ ਪਤਾ ਨਹੀਂ ਕਿੱਥੇ ਤੁਹਾਨੂੰ ਘੁੰਮ ਕੇ ਮੁੜ ਕੇ ਤੁਹਾਨੂੰ ਦੁੱਧ ਦੇ ਰੂਪ 'ਚ ਮਿਲ ਜਾਣਾ। ਤੁਹਾਨੂੰ ਪਤਾ ਨਹੀਂ ਕਿੱਥੇ ਤੁਹਾਡੀ ਕਿਤੇ ਹੈਲਪ ਹੋ ਜਾਣੀ ਹੈ, ਅਗਲਾ ਤੁਹਾਡਾ ਕਿੱਥੇ ਤੁਹਾਡੀ ਮਦਦ ਕਰੂਗਾ, ਪਤਾ ਥੋੜ੍ਹਾ ਕਿਤੇ।